ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ Mandeep Kaur, ਮੈਂ ਸਵਾਗਤ ਕਰਦੀ ਹਾਂ ਆਪਣੇ ਚੈਨਲ ਵਿੱਚ ਤੁਹਾਡਾ। ਮੈਂ ਉਮੀਦ ਕਰਦੀ ਹਾਂ ਤੁਸੀਂ ਸਾਰੇ ਜਾਣੇ ਵੀ ਸਵਸਥ ਹੋਵੋਗੇ ਤੇ ਮਸਤ ਹੋਵੋਗੇ। ਅਸੀਂ ਵੀ ਠੀਕ ਠਾਕ ਆ। ਤੇ ਮਾਰਨਿੰਗ ਦਾ ਹੋ ਗਿਆ ਵਾ ਸਾਢੇ ਕੁ ਛੇ ਦਾ ਟਾਈਮ ਤੇ ਫੁਲਕੇ ਮੈਂ ਬਣਾ ਲਏ ਆ ਆਟਾ ਗੁੰਨ ਕੇ ਸਵਖਤੇ ਹੀ, ਕਿਉਂਕਿ ਅੱਜ ਅਸੀਂ ਜਾਣਾ ਵਾ ਡਾਕਟਰ ਕੋਲ, ਅੱਖਾਂ ਚੈੱਕਅਪ ਕਰਵਾਉਣੀਆਂ ਵਾ ਬੱਚਿਆਂ ਦੀਆਂ ਤੇ ਮੈਂ ਆਪਣੀਆਂ ਵੀ। ਤੇ ਬੱਚਿਆਂ ਦੇ ਨਾ ਸਪੈਕਸ ਬਣੇ ਸੀ ਤੇ ਉਹ ਅਸੀਂ ਜਦੋਂ ਰਾਮਗੜ੍ਹ ਗਏ ਤੇ ਉੱਥੇ ਰਹਿ ਗਏ। ਉਹ ਤੋਂ ਬਾਅਦ ਫਿਰ ਚਾਰ ਪੰਜ ਮਹੀਨਿਆਂ ਬਾਅਦ ਉਹਨਾਂ ਨੇ ਭਿਜਵਾਏ ਤੇ ਉਦੋਂ ਨੂੰ ਫਿਰ ਉਹ ਨਿਗਾਹ ਜਿਹੜੀ ਉਹ ਨਹੀਂ ਰਲੀ, ਤਾਂ ਕਰਕੇ ਉਹ ਸਪੈਕਸ ਜਿਹੜੇ ਇੱਦਾਂ ਹੀ ਵੇਸਟ ਚਲ ਗਏ। ਤੇ ਅੱਜ ਫਿਰ ਆਪਾਂ ਜਾਵਾਂਗੇ ਡਾਕਟਰ ਕੋਲ, ਉੱਥੋਂ ਆਪਾਂ ਦੁਬਾਰਾ ਤੋਂ ਚੈੱਕਅਪ ਕਰਵਾਵਾਂਗੇ। ਜੇ ਉਹਨਾਂ ਨੇ ਕਿਹਾ ਕਿ ਸਪੈਕਸ ਲਵਾਉਣੀਆਂ ਪੈਣੀਆਂ, ਫਿਰ ਆਪਾਂ ਬਣਵਾ ਲਾਂਗੇ ਬੱਚਿਆਂ ਦੀਆਂ ਵੀ, ਮੇਰੀਆਂ ਆਪਣੀਆਂ ਵੀ। ਮੇਰੀ ਵੀ ਨਾ ਦੂਰ ਦੀ ਨਿਗਾਹ ਘੱਟ ਆ ਤੇ ਨੇੜੇ ਦੀ ਮੇਰੀ ਵਧੀਆ ਵਾ। ਤੇ ਇੱਥੇ ਮੈਂ ਟੋਫੀਆਂ ਨਾ ਰਾਤ ਬੱਚਿਆਂ ਨੇ ਟੋਫੀਆਂ ਖਾਧੀਆਂ ਸੀ, ਬੜੇ ਸਾਰੇ ਕਾਗਜ਼ ਨਾ ਟੋਫੀਆਂ ਦੇ ਹੀ ਹੋ ਗਏ ਸੀ। ਤੇ ਇੱਧਰੋਂ ਨਾ ਮੈਂ ਮਤਲਬ ਇੱਧਰ ਲੰਘਿਆ ਨਹੀਂ ਕੋਈ, ਤੇ ਕੱਲ੍ਹ ਮੈਂ ਸਾਫ਼ ਸਫਾਈ ਇੱਧਰ ਤੋਂ ਕਰਕੇ ਖਿੱਚ ਕੇ ਕੀਤੀ, ਤਾਂ ਅੱਜ ਮੈਂ ਇੱਦਾਂ ਹੀ ਸੋਚਿਆ ਚਲੋ ਝਾੜੂ ਲਾ ਦਿੰਦੀ ਹਾਂ। ਟੋਫੀਆਂ ਦੇ ਕਾਗਜ਼ ਹੀ ਆ, ਟੋਫੀਆਂ ਦੇ ਕਾਗਜ਼ ਹੀ ਤੇ ਪਰਫਿਊਮ ਦੀਆਂ ਜਿਹੜੇ ਪੈਕਿੰਗ ਹੁੰਦੀਆਂ ਵਾ ਉਹ ਹੀ, ਤੇ ਹੋਰ ਤੇ ਘੱਟਾ ਘੁੱਟਾ ਤੇ ਚਲੋ ਹੈ ਨਹੀਂ ਗਾ। ਸਾਫ਼ ਸਫਾਈ ਮੈਂ ਕਰ ਲਈ ਆ ਸਾਰੀ। ਸਾਡੇ ਵੀ ਤੁਹਾਨੂੰ ਪਤਾ ਹੀ ਆ ਕਿ ਰਿਸ਼ਤੇਦਾਰੀਆਂ ਦੇ ਵਿੱਚ ਡੈਥ ਹੋ ਗਈਆਂ ਸੀ, ਤੇ ਇੱਕ ਮੇਰੇ ਤਾਇਆ ਜੀ ਦੇ ਬੇਟੇ ਦੀ ਜਵਾਨ ਦੀ ਡੈਥ ਹੋ ਗਈ ਸੀ, ਤਾਂ ਕਰਕੇ ਫਿਰ ਮੇਰੇ ਕੋਲ ਦੋ ਵੀਕ ਮੈਂ ਵੀਡੀਓ ਨਹੀਂ ਪਾ ਸਕੀ। ਤੇ ਜਵਾਨ ਸੀ ਉਹ, ਤੇ ਬੜਾ ਦੁੱਖ ਹੋਇਆ। ਵਾਹਿਗੁਰੂ ਜੀ ਉਹਨਾਂ ਦੀ ਆਤਮਾ ਨੂੰ ਸ਼ਾਂਤੀ ਦੇਣ। ਤੇ ਚਲੋ ਜੀ, ਫਿਰ ਹੁਣ ਆਪਣਾ ਕੰਮ ਕੰਮ ਤੇ ਕਰਨਾ ਹੀ ਆ। ਹੌਲੀ ਹੌਲੀ ਆਪਾਂ ਆਪਣੇ ਕੰਮ ਤੇ ਵਾਪਸੀ ਆ ਗਏ ਆ। ਤੇ ਮੈਂ ਫਸਟ ਵਲੋਗ ਹਜੇ ਪਾਉਣ ਲੱਗੀ ਆ, ਤੇ ਹੁਣ ਇਹ ਤੋਂ ਬਾਅਦ ਮੈਂ ਆਪਣੇ ਵਲੋਗ ਜਿਹੜੇ ਉਹ ਕੰਟੀਨਿਊ ਕਰੂੰਗੀ। ਤੇ ਇੱਥੇ ਮੇਰਾ ਜਿਹੜਾ ਵਾ ਝਾੜੂ ਵੀ ਲੱਗ ਗਿਆ ਵਾ। ਤੇ ਇੱਥੇ ਨਾ ਮੈਂ ਆਪ ਗਈ ਹਾਂ ਆਪਣੇ ਪੌੜੀਆਂ ਵੱਲ ਨੂੰ ਤੁਰੀ ਜਾਂਦੀ ਹਾਂ। ਜਿਹੜੀਆਂ ਪੌੜੀਆਂ ਵਾ ਨਾ ਉਹ ਮੈਂ ਸਵੇਰੇ ਇੱਕ ਵਾਰ ਸਵਖਤੇ ਝਾੜੀਆਂ ਸੀ, ਤੇ ਫਿਰ ਨਾ ਸਾਡੇ ਨਾ ਉੱਪਰ ਕੋਹੜ ਕਿਰਲੀਆਂ ਜਿਹੀਆਂ ਨਾ, ਪਤਾ ਨਹੀਂ ਉਹ ਮੋਮਟੀ ਦੇ ਜਿਹੜੇ ਉੱਪਰ ਹੁੰਦਾ ਨਾ ਮੋਮਟੀ ਦੀ ਛੱਤ, ਉਹਦੇ 'ਚ ਨਾ ਕੋਹੜ ਕਿਰਲੀਆਂ ਵਾ, ਤੇ ਉਹ ਥੱਲੇ ਨਾ ਇੱਦਾਂ ਗੰਦ ਜਿਹਾ ਪਿਆ ਜਾਂਦਾ, ਤੇ ਮੈਨੂੰ ਹੁੰਦਾ ਚਲੋ ਮਾੜਾ ਜਿਹਾ ਝਾੜੂ ਲਾ ਹੀ ਲੈਂਦੀ ਹਾਂ। ਤੇ ਇੱਥੇ ਨਾ ਅੰਬ ਰੱਖੇ ਆ ਉੱਪਰ, ਤਾਂ ਡੈਡੀ ਛੱਲੀਆਂ ਲਿਆਏ ਸੀ ਭੁੰਨਣ ਵਾਸਤੇ, ਤੇ ਮੈਂ ਕਿਹਾ ਚਲੋ ਛੱਲੀਆਂ ਭੁੰਨ ਲਾਂਗੇ ਆਪਾਂ ਕਿਸੇ ਟਾਈਮ ਨਾ ਅੱਗ, ਕਿਉਂਕਿ ਆਪਾਂ ਚੁੱਲ੍ਹਾ ਤਾਂ ਬਾਲਦੇ ਨਹੀਂ ਆ। ਤੇ ਹੁਣ ਬਲਰਾਜ ਕਹਿਣ ਡੇ ਕਿ ਲਿਆ ਕੇ ਨਾ ਲੱਕੜਾਂ ਜਿਹੀਆਂ ਤੇ ਉਹ ਕਰ ਲੈਂਦੇ, ਲੱਕੜਾਂ ਲੁੱਕੜਾਂ ਤਾਂ ਵਾਧੂ ਪਈਆਂ, ਤੇ ਟੈਂਪਰੇਰੀ ਜਿਹਾ ਚੁੱਲ੍ਹਾ ਬਣਾਵਾਂਗੇ ਤੇ ਉਹਦੇ ਉੱਤੇ ਨਾ ਵਧੀਆ ਪੱਕਦੀਆਂ ਵਾ। ਗੈਸ 'ਤੇ ਫਿਰ ਨਾ ਗੱਲ ਜਿਹੀ ਨਹੀਂ ਬਣਦੀ। ਤਾਂ ਕਰਕੇ ਫਿਰ ਆਪਾਂ ਚੁੱਲ੍ਹਾ ਬਣਾ ਲੈਣਾ ਵਾ ਟੈਂਪਰੇਰੀ ਜਿਹਾ, ਉੱਥੇ ਆਪਾਂ ਛੱਲੀਆਂ ਭੁੰਨ ਲੈਣੀਆਂ। ਇੱਥੇ ਨਾ ਮੈਂ ਜਿਹੜਾ ਡਰਾਇੰਗ ਰੂਮ ਆ ਉਹ ਮੈਂ ਸਾਰਾ ਕਲੀਨ ਕਰਤਾ ਸੀ ਅੱਜ ਨਾ। ਟੇਬਲ ਦੇ ਥੱਲੇ ਜਿਹੜਾ ਸਮਾਨ ਸੀ ਜਿੰਨਾ ਜੋ ਵੀ ਡਿਨਰ ਸੈੱਟ, ਕੱਪ ਵਗੈਰਾ ਸਾਰਾ ਨਾ ਕੱਢ ਕੇ ਤੇ ਕਲੀਨ ਬਲਰਾਜ ਨੇ ਮੇਰੇ ਨਾਲ ਕਰਵਾ ਦਿੱਤਾ ਸੀ। ਅਤੇ ਡਾਕਟਰ ਨੇ ਨਾ ਮੈਨੂੰ ਰੈਸਟ ਦੱਸਿਆ ਵਾ ਕਿ ਚਾਰ ਪੰਜ ਮਹੀਨੇ ਤੁਸੀਂ ਕੋਈ ਕੰਮ ਨਹੀਂ ਕਰਨਾ, ਝਾੜੂ ਪੋਚੇ ਨਹੀਂ ਲਾਉਣੇ, ਕੱਪੜੇ ਨਹੀਂ ਧੋਣੇ, ਕੋਈ ਮਤਲਬ ਕੰਮ ਇਹੋ ਜਿਹਾ ਨਹੀਂ ਕਰਨਾ ਜਿਹੜਾ ਤਾਂਹ ਠਾਂਹ ਹੋਣਾ ਪਵੇ। ਅਤੇ ਡਿਸਕ ਹਿੱਲੀ ਆ, ਪਰ ਤੁਹਾਨੂੰ ਪਤਾ ਹੀ ਆ ਮਜਬੂਰੀ ਆ, ਕੰਮ ਤਾਂ ਘਰ ਦੇ ਕਰਨੇ ਹੀ ਪੈਣੇ ਆ। ਸਾਡੇ ਇੱਥੇ ਕੋਈ ਕੰਮ ਵਾਲੀ ਨਹੀਂ ਮਿਲੀ। ਬਹੁਤ ਜ਼ਿਆਦੀਆਂ ਕੰਮ ਵਾਲੀਆਂ ਲੱਭੀਆਂ ਵਾ, ਪਰ ਉਹ ਕਹਿੰਦੀਆਂ ਵਾ ਕਿ ਸਾਡਾ ਅਪ ਡਾਊਨ ਕਰਵਾਓ, ਤੁਸੀਂ ਲੈ ਕੇ ਜਾਓ ਅਤੇ ਛੱਡ ਕੇ ਜਾਓ, ਫਿਰ ਅਸੀਂ ਤੁਹਾਡੇ ਘਰ ਕੰਮ ਕਰ ਸਕਦੇ ਹਾਂ। ਫਿਰ ਤਾਂ ਗੱਲ ਉੱਥੇ ਰਹੀ ਕਿ ਮੈਂ ਹੁਣ ਇੱਕ ਵਾਰ ਉਹਨਾਂ ਨੂੰ ਲੈਣ ਜਾਵਾਂ, ਫਿਰ ਮੈਂ ਛੱਡਣ ਜਾਵਾਂ ਸ਼ਾਮਾਂ ਨੂੰ, ਇਹ ਤਾਂ ਫਿਰ ਮੈਨੂੰ ਬਹੁਤ ਔਖਾ ਹੋ ਜਾਣਾ ਵਾ। ਅਤੇ ਤਾਂ ਕਰਕੇ ਫਿਰ ਹੁਣ ਕੰਮ ਵਾਲੀ ਕੋਈ ਨਹੀਂ ਮਿਲਦੀ ਕੋਈ। ਮੈਂ ਤਾਂ ਕਿਹਾ ਸੀ ਕੋਈ ਪੱਕੀ ਮਿਲ ਜੇ, ਜਿੱਦਾਂ ਘਰ ਰਹਿ ਪਏ ਅਤੇ ਸੈਚਰਡੇ ਸੰਡੇ ਨੂੰ ਆ ਜਾਇਆ ਕਰੇ, ਸੈਚਰਡੇ ਚੱਲ ਜਿਆ ਕਰੇ, ਪਰ ਇਹੋ ਜਿਹੀ ਵੀ ਨਹੀਂ ਕੋਈ ਲੱਭਦੀ। ਅਤੇ ਚਲੋ ਘਰ ਦੇ ਕੰਮ ਤਾਂ ਫਿਰ ਕਰਨੇ ਹੀ ਆ, ਹੁਣ ਇੰਨਾ ਪਰਹੇਜ਼ ਤਾਂ ਨਹੀਂ ਹੁੰਦਾ। ਮੈਂ ਇਹ ਆ ਵੀ ਚਲੋ ਅੱਗੇ ਜ਼ਿਆਦਾ ਮੈਂ ਪੋਚੇ ਲਾਉਂਦੀ ਹਾਂ ਬਹਿ ਬਹਿ ਕੇ, ਹੁਣ ਮੈਂ ਸੋਚਿਆ ਚਲੋ ਖਲੋ ਕੇ ਮੈਂ ਪੋਚੇ ਖਲੋ ਕੇ ਵਾਲੇ ਨਾਲ ਲਾ ਲਿਆ ਕਰਾਂਗੇ ਅਤੇ ਬਹਿ ਕੇ ਫਿਰ ਥੋੜ੍ਹੇ ਦੋ ਤਿੰਨ ਦਿਨ ਰੁਕ ਕੇ ਬਹਿ ਕੇ ਲਾ ਲਿਆ ਕਰੂੰਗੀ, ਅੱਗੋਂ ਪਿੱਛੋਂ ਇੱਦਾਂ ਮੈਂ ਖਲੋ ਕੇ ਲਾ ਲਿਆ ਕਰੂੰਗੀ। ਕੋਸ਼ਿਸ਼ ਕਰੂੰਗੀ ਵੀ ਘੱਟ ਤੋਂ ਘੱਟ ਮੈਂ ਜਿਹੜਾ ਇੱਦਾਂ ਬਹਿ ਕੇ ਵਾਲਾ ਕੰਮ ਕਰਾਂ। ਅਤੇ ਇਹ ਨਾ ਮੈਂ ਜਿਹੜੇ ਕੱਪੜੇ ਆ ਬੈੱਡ 'ਤੇ ਰੱਖੇ ਸਾਰੇ ਮੈਂ ਰਾਤ ਪ੍ਰੈਸ ਕੀਤੇ ਸੀ, ਅਤੇ ਉਹ ਨਾ ਮੈਂ ਪਾਣੀ ਦੀਆਂ ਛਿੱਟਾਂ ਮਾਰ ਕੇ ਪ੍ਰੈਸ ਕਰਦੀ ਹਾਂ ਅਤੇ ਥੋੜ੍ਹੇ ਨਾ ਸਿੱਲੇ ਸਿੱਲੇ ਹੁੰਦੇ, ਅਤੇ ਰਾਤ ਨੂੰ ਮੈਂ ਇੱਥੇ ਫਿਰ ਬੈੱਡ ਦੇ ਉੱਤੇ ਰੱਖਤੇ, ਮੈਂ ਚਲੋ ਸਵੇਰੇ ਹੀ ਚੁੱਕੂੰਗੀ ਇੱਥੋਂ। ਅਤੇ ਬਾਕੀ ਨਾ ਸਾਰੇ ਮੈਂ ਝਾੜੂ ਝੂੜੂ ਲਾ ਲਿਆ ਵਾ, ਪਿੱਛੋਂ ਮੈਂ ਕੱਢ ਲਿਆਈ ਹਾਂ। ਇੱਥੋਂ ਮੈਂ ਬੈੱਡ ਤੋਂ ਚਾਦਰ ਮੈਂ ਝਾੜੀ ਸੀ, ਰਾਤ ਹੀ ਮੈਂ ਝਾੜਤੀ ਸੀ ਚਾਦਰ, ਅਤੇ ਉੱਤੇ ਮੈਂ ਰੱਖਤੇ ਆ ਕੱਪੜੇ ਆਪਣੇ, ਪ੍ਰੈਸ ਕੀਤੇ ਕੱਪੜੇ ਸੀ ਅਤੇ ਉਹ ਮੈਂ ਰੱਖਤੇ ਇੱਦਾਂ ਹੀ। ਅਤੇ ਕੁਛ ਜਿਹੜੇ ਕੱਪੜੇ ਆ ਉਹ ਘਰ ਪਾਉਣ ਵਾਲੇ ਸੀ ਅਤੇ ਕੁਛ ਪ੍ਰੈਸ ਵਾਲੇ ਸੀ, ਪ੍ਰੈਸ ਕੀਤੇ ਸੀ ਅਤੇ ਕੁਛ ਪ੍ਰੈਸ ਕਰਨ ਵਾਲੇ ਸੀ। ਆਹ ਮੈਟ ਆ, ਕਿਚਨ ਵਾਲੇ ਮੈਟ ਸੀ, ਮੈਂ ਝਾੜ ਕੇ ਨਾ ਇੱਧਰ ਰੱਖੇ ਸੀ, ਸਾਫ਼ ਹੋਈ ਤਾਂ ਕਰਕੇ। ਅਤੇ ਚਲੋ ਜੀ, ਹੁਣ ਆਹ ਥੋੜ੍ਹਾ ਜਿਹਾ ਹੀ ਮੇਰਾ ਰਹਿ ਗਿਆ ਵਾ ਝਾੜੂ ਕੱਢਣ ਵਾਲਾ, ਅਤੇ ਮੈਂ ਸਟੋਰ 'ਚੋਂ ਹੀ ਕੱਢ ਲਿਆਈ ਆ ਝਾੜੂ। ਅਤੇ ਫਿਰ ਸਟੋਰ 'ਚ ਨਾ ਟਾਈਮ ਲੱਗ ਗਿਆ ਸੀ ਮੈਨੂੰ ਝਾੜੂ ਕੱਢਦੀ ਨੂੰ, ਤਾਂ ਕਰਕੇ ਮੈਂ ਤੁਹਾਡੇ ਨਾਲ ਨਹੀਂ ਸ਼ੇਅਰ ਕੀਤਾ। ਸਾਰਾ ਮੈਂ ਝਾੜ ਝੰਬ ਕੇ ਨਾ ਇੱਕ ਵਾਰ ਸਾਫ਼ ਸਫਾਈਆਂ ਹੁਣ ਕਰਤੀਆਂ ਵਾ। ਕਿਚਨ ਦੇ ਜਿਹੜੇ ਡੱਬੇ ਵਗੈਰਾ ਉਹ ਮੈਂ ਇੱਕ ਵਾਰ ਹੁਣ ਧੋਤੇ ਸੀ ਯੂਪੀਓਂ ਜਦੋਂ ਮੈਂ ਆਈ ਸੀ ਉਦੋਂ ਹੀ, ਅਤੇ ਹੁਣ ਹਜੇ ਰੁਕ ਕੇ ਧੋ ਲਾਂਗੇ, ਅਗਲੇ ਮਹੀਨੇ ਧੋ ਲਾਂਗੇ, ਕਿਉਂਕਿ ਉੱਪਰ ਸਾਫ਼ ਹੀ ਰਹਿੰਦੇ ਆ ਸਾਡੇ ਨਾ ਬੋਕਸ ਤੇ ਨਹੀਂ ਚਲੋ ਹਜੇ ਕਿਚਨ 'ਚ ਤੁਹਾਨੂੰ ਪਤਾ ਲੱਗੇ। ਅਤੇ ਜਿਹੜੇ ਡੱਬੇ ਉਹਨਾਂ ਦੇ ਉੱਤੇ ਮੈਂ ਸਲੈਬ ਬਣਵਾਇਆ ਵਾ ਕਿਚਨ 'ਤੇ, ਉੱਤੇ ਨਾ ਪਰਦਾ ਲੱਗਾ ਵਾ, ਅਤੇ ਇੰਨਾ ਵੈਸੇ ਚਲੋ ਹੁੰਦਾ ਵੀ ਨਹੀਂ ਆ, ਇੱਕ ਹੱਥ 'ਚ ਤੁਹਾਨੂੰ ਪਤਾ ਸਫਾਈ ਰਹਿੰਦੀ ਆ। ਤਿੰਨ ਚਾਰ ਜਣੇ ਹੋਣ ਕੰਮ ਕਰਨ ਵਾਲੇ ਫਿਰ ਹੁੰਦਾ ਵਾ, ਅਤੇ ਜਦੋਂ ਇਕੱਲੇ ਜਣੇ ਨੇ ਰਹਿਣਾ ਵਾ ਅਤੇ ਉਹਨੇ ਫਿਰ ਆਪਣੇ ਹਿਸਾਬ ਨਾਲ ਹੀ, ਮੈਂ ਜਿੱਦਾਂ ਹਰ ਚੀਜ਼ ਨੂੰ ਮੈਨੇਜ ਕਰਕੇ ਰੱਖਿਆ ਵਾ।
ਤੇ ਮੈਂ ਜਿਹੜੇ ਥੱਲੜੇ ਡੱਬੇ ਹੁੰਦੇ ਇੱਦਾਂ ਰੋਜ਼ ਰੋਜ਼ ਸਾਫ਼ ਸੂਫ ਕਰਦੀ ਰਹਿੰਦੀ ਹਾਂ। ਤੇ ਇੱਦਾਂ ਟੋਫੀਆਂ ਦੇ ਕਾਗਜ਼ ਹੀ ਜ਼ਿਆਦਾਤਰ, ਟੋਫੀਆਂ ਖਾ ਲਈਆਂ ਬੱਚਿਆਂ ਨੇ, ਮੈਂ ਵੀ ਖਾਧੀਆਂ ਤਿੰਨ ਚਾਰ, ਉੱਦਾਂ ਮੈਂ ਮਿੱਠਾ ਨਹੀਂ ਖਾਂਦੀ। ਤੇ ਟੋਫੀਆਂ ਜਦੋਂ ਇੱਕ ਟੋਫੀ ਖਾ ਲਈ ਨਾ, ਫਿਰ ਦਿਲ ਕਰਦਾ ਚਲੋ ਇੱਕ ਹੋਰ ਖਾਣਾ। ਮੈਂ ਕਹਿਣ ਡਈ ਸੀ ਬਲਰਾਜ ਨੂੰ ਕਿ ਆਹ ਇੱਥੇ ਰੱਖੀਆਂ ਸਾਹਮਣੇ, ਮੈਂ ਖਾਈ ਜਾਣ ਡਈ ਟੋਫੀਆਂ ਵੇਖ ਵੇਖ ਕੇ ਹੀ। ਤੇ ਇੱਥੋਂ ਮੈਂ ਨਾ ਸਾਰਾ ਝਾੜ ਝੰਬ ਲਿਆ ਵਾ ਤੇ ਸਾਰਾ ਹੂੰਝ ਲਿਆ ਵਾ। ਜਾਲੇ ਜੂਲੇ ਜਿਹੜੇ ਉਹ ਮੈਂ ਕੱਲ੍ਹ ਲਾਏ ਆ, ਅੱਜ ਨਹੀਂ ਮੈਂ ਲਾਏ। ਅੱਜ ਮੈਂ ਵੈਸੇ ਨਾ ਜਾਣਾ ਵਾ ਬਟਾਲੇ, ਤਾਂ ਕਰਕੇ ਮੈਂ ਜਾਲਿਆਂ ਜੂਲਿਆਂ ਵੱਲ ਨਹੀਂ ਹੋਈ ਤੇ ਮੈਂ ਛੱਡ ਤੇ। ਜਾਲੇ ਵੈਸੇ ਨਾ ਲੱਗਦੇ ਆ, ਬਰਸਾਤ ਆ ਤੇ ਬਾਰੀਆਂ ਦੇ ਵਿੱਚ ਵੇਖਿਓ ਜਾਲੇ ਲੱਗ ਜਾਂਦੇ ਆ। ਰੋਜ਼ ਹੀ ਮਾੜਾ ਮੋਟਾ ਝਾੜੂ ਝੂੜੂ ਮਾਰਨਾ ਹੀ ਪੈਂਦਾ ਵਾ, ਜਾਲਾ ਜੂਲਾ ਲਾਉਣਾ ਹੀ ਪੈਂਦਾ ਵਾ, ਤਾਂ ਹੀ ਫਿਰ ਸਾਫ਼ ਸੁਥਰਾ ਰਹਿੰਦਾ ਵਾ। ਤੇ ਅੱਜ ਮੈਂ ਫਿਰ ਜਿਹੜਾ ਵਾ ਜਾਲਾ ਵਾ ਉਹ ਮੈਂ ਕੈਂਸਲ ਕਰਤਾ। ਮੈਂ ਕਿਹਾ ਚਲੋ ਅੱਜ ਰਹਿਣ ਦਿੰਦੇ ਹਾਂ ਜਾਲਾ, ਤੇ ਕੱਲ੍ਹ ਨੂੰ ਮੈਂ ਸਾਰੇ ਇੱਕ ਵਾਰ ਜਾਲਾ ਘੁਮਾ ਦੂੰਗੀ। ਅੰਦਰਾਂ ਅੰਦਰਾਂ ਦੀਆਂ ਨੁੱਕਰਾਂ ਨੁੱਕਰਾਂ ਕੋਰਨਰ 'ਚ ਜਿਹੜੀਆਂ ਬਾਰੀਆਂ ਵਾ ਨਾ, ਉਹ ਮੈਂ ਝਾੜੂ ਦੇ ਨਾਲ ਹੀ ਇੱਦਾਂ ਝਾੜ ਦਿੰਦੀ ਹੁੰਦੀ ਜਦੋਂ ਝਾੜੂ ਲਾਵਾਂ। ਮੇਰਾ ਨਾ ਜਿਹੜਾ ਫਰਸ਼ ਵਾਲਾ ਝਾੜੂ ਪੂੰਜੀ ਜਿਹੀ ਬਣ ਗਈ ਹੈ, ਮੈਂ ਨਵਾਂ ਲਿਆਉਣਾ ਵਾ। ਝਾੜੂ ਪਤਾ ਨਹੀਂ ਬੜੀ ਜਲਦੀ ਘਸ ਜਾਂਦੇ ਆ, ਜਿੱਦਾਂ ਥਾਂ ਜ਼ਿਆਦਾ ਵਾ ਨਾ। ਬਾਹਰ ਵਿਹੜੇ 'ਚ ਵੀ ਮੈਂ ਇਸੇ ਝਾੜੂ ਨਹੀਂ ਲਾਉਣਾ ਹੁੰਦਾ ਵਾ, ਤੇ ਤਿੰਨ ਚਾਰ ਝਾੜੂ ਜਿੱਦਾਂ ਮੈਂ ਲਾਏ ਆ। ਹੁਣ ਮੈਂ ਦੋ ਜਿਹੜੇ ਕੱਲ੍ਹ ਝਾੜੂ ਸੀ ਨਾ, ਮੈਂ ਲੂਹ 'ਤੇ ਸਾ ਮਤਲਬ ਸਾੜ 'ਤੇ ਲੂਹ 'ਤੇ ਕਹਿਣ ਡਈ ਹਾਂ, ਸਾੜ 'ਤੇ ਹੀ ਮੈਂ। ਤੇ ਹੁਣ ਮੇਰੇ ਕੋਲ ਇੱਕੋ ਝਾੜੂ ਆਹ ਵਾਲਾ ਰਹਿ ਗਿਆ, ਹੁਣ ਮੈਂ ਝਾੜੂ ਲੈ ਆਉਂਗੀ। ਇੱਥੇ ਮੈਂ ਲੈ ਕੇ ਆ ਗਈ ਆਪਣਾ ਪੋਚਾ, ਅੱਜ ਮੈਂ ਖਲੋ ਕੇ ਹੀ ਪੋਚੇ ਲਾਉਣੇ ਆ। ਆਹ ਕੋਰਨਰ 'ਚ ਨਾ ਮੈਂ ਪਹਿਲਾਂ ਸੋਚਿਆ ਸੀ ਮੈਂ ਇੱਦਾਂ ਹੀ ਮਾੜਾ ਜਿਹਾ ਲਾ ਦੇਣੀ, ਫਿਰ ਮੈਂ ਚਲੋ ਅਲਮਾਰੀ ਖਿੱਚ ਹੀ ਲੈਂਦੀ, ਇੱਡੀ ਕੀ ਘਾਲੋਂ ਕਰਨੀ ਆ। ਤੇ ਮੈਂ ਅਲਮਾਰੀ ਖਿੱਚ ਕੇ ਨਾ ਗਾਂਹ ਨੂੰ ਤੇ ਪਿੱਛੋਂ ਫਿਰ ਕੱਢ ਲੂੰਗੀ ਇੱਕ ਵਾਰ ਪੋਚੇ। ਝਾੜੂ ਤੇ ਮੈਂ ਇੱਦਾਂ ਹੀ ਕੱਢ ਲਿਆ ਸੀ, ਸਾਫ਼ ਆ। ਤੇ ਚਲੋ ਮਨ ਦੀ ਤਸੱਲੀ ਵਾਸਤੇ ਲਾ ਲਓ ਵੀ ਇੱਕ ਵਾਰ ਆਪਾਂ ਲਾ ਲਾਂਗੇ ਨਾ ਪੋਚੇ ਵਧੀਆ ਤਰ੍ਹਾਂ, ਤਸੱਲੀ ਜਿਹੀ ਹੋ ਜਾਂਦੀ, ਜਿੱਦਾਂ ਨਾ ਸੈਟਿਸਫਾਈ ਹੋ ਜਾਂਦਾ ਬੰਦਾ, ਆਪਣੇ ਆਪ ਨੂੰ ਹੁੰਦਾ ਕਿ ਮੈਂ ਵਧੀਆ ਤਰ੍ਹਾਂ ਕੰਮ ਕੀਤਾ ਵਾ, ਇੱਦਾਂ ਫਾਰਮੈਲਿਟੀ ਨਹੀਂ ਕੀਤੀ। ਤੇ ਮੈਂ ਗਾਂਹ ਪਿਛਾਂਹ ਕਰਕੇ ਤੇ ਇੱਥੇ ਝਾੜੂ ਲਾ ਲੈਂਦੀ ਹਾਂ। ਤੇ ਬਲਰਾਜ ਆਏ ਸੀ ਮੈਨੂੰ ਕਹਿਣ ਕਿ ਛੱਡ ਦੇ ਕੰਮ ਤੇ ਚਲੋ ਤਿਆਰ ਹੋ ਤੇ ਚੱਲੀਏ, ਤੇ ਬਾਅਦ 'ਚ ਡਾਕਟਰ ਨਾ ਉੱਠ ਜੇ। ਤੇ ਕਹਿਣ ਡੇ ਜਦੋਂ ਕਿਤੇ ਜਾਣਾ ਹੁੰਦਾ ਉਦੋਂ ਵੀ ਤੁਹਾਡੀਆਂ ਕੂਚਾਂ ਕਾਚੀਆਂ ਨਹੀਂ ਮੁੱਕਦੀਆਂ, ਜਦੋਂ ਕਿਤੇ ਜਾਣਾ ਹੁੰਦਾ ਉਦੋਂ ਤਾਂ ਛੇਤੀ ਤੁਰ ਪਿਆ ਕਰੋ ਕੰਮ ਕਰਦੇ। ਤੇ ਫਿਰ ਘਰ ਦੇ ਕੰਮ ਇਹ ਕਿ ਸਾਰੇ ਹੁਣ ਕਰਕੇ ਤੇ ਫਿਰ ਹੀ ਆਪਾਂ ਤੁਰ ਸਕਦੇ ਹਾਂ। ਹੁਣ ਜਿੰਨੇ ਮੈਨੂੰ ਹੁੰਦਾ ਵਾ ਕਿ ਜਿੱਦਾਂ ਮੈਂ ਆਵਾਂ ਨਾ ਕਿਤੋਂ ਤੇ ਮੈਨੂੰ ਅੱਗੋਂ ਘਰ ਸਾਫ਼ ਸੁਥਰਾ ਮਿਲੇ, ਕਿਚਨ ਕਲੀਨ ਮਿਲੇ, ਤੇ ਫਿਰ ਤਸੱਲੀ ਆਉਣੀ ਮੈਨੂੰ, ਕਿਉਂਕਿ ਹੁਣ ਮੈਨੂੰ ਪਤਾ ਵਾ ਜਾਣਾ ਵਾ, ਹਜੇ ਅਸੀਂ ਨਹਾਉਣਾ ਧੋਣਾ ਫਿਰ ਜਾਣਾ, ਤੇ ਫਿਰ ਆਉਣਾ ਵਾ, ਟਾਈਮ ਤਾਂ ਲੱਗਣਾ ਹੀ ਆ ਉੱਥੇ, ਡਾਕਟਰ ਕੋਲੋਂ ਵੀ ਟਾਈਮ ਲੱਗਣਾ ਵਾ, ਅਪੋਇੰਟਮੈਂਟ ਆਪਾਂ ਲਈ ਨਹੀਂ, ਇੱਦਾਂ ਹੀ ਜਾਣਾ ਵਾ, ਤੇ ਉੱਥੇ ਵੀ ਟਾਈਮ ਲੱਗ ਸਕਦਾ ਵਾ, ਹੋ ਸਕਦਾ ਆਪਣਾ ਛੇਤੀ ਵੀ ਨੰਬਰ ਆ ਜੇ, ਇਹ ਵੀ ਕੋਈ ਪਤਾ ਨਹੀਂ ਆ। ਤੇ ਮੈਂ ਨਾ ਜੇ ਹੱਥ ਨਾਲ ਵੀ ਪੋਚੇ ਲਾਵਾਂ ਨਾ, ਤਾਂ ਵੀ ਇੱਕ ਵਾਰ ਮੈਂ ਡੰਡੇ ਵਾਲੇ ਪੋਚੇ ਦੇ ਨਾਲ ਨਾ ਬੈੱਡ ਦੇ ਥੱਲੇ ਕੱਢ ਦਿੰਦੀ, ਕਿਉਂਕਿ ਬੈੱਡ ਨੀਵੇਂ ਹੁੰਦੇ ਆ ਤੇ ਬੈੱਡਾਂ ਦੇ ਥੱਲੇ ਫਿਰ ਜਿਹੜਾ ਪੋਚਾ ਨਹੀਂ ਲੱਗਦਾ। ਇੱਥੇ ਮੈਂ ਰਾਤ ਨੂੰ ਹੀ ਮੰਜਾ ਵੀ ਡਾਹ ਲਈਦਾ ਵਾ ਲਾਗੇ।
ਤੇ ਬਲਰਾਜ ਵੀ ਆਏ ਆ ਛੁੱਟੀ, ਤੇ ਇੱਥੇ ਵੀ ਸਾਰਾ ਮੈਂ ਜਿਹੜਾ ਵਾ ਕਲੀਨ ਕਰਤਾ ਵਾ। ਤੇ ਪੋਚੇ ਇੱਦਾਂ ਹੀ ਜੇ ਪਾਣੀ ਡੁੱਲ ਗਿਆ ਰਾਤ, ਪਾਣੀ ਰੋਜ਼ ਡੁੱਲ ਜਾਂਦਾ, ਪਤਾ ਨਹੀਂ ਕੀ ਬ ਸਾਡੇ ਹੋ ਗਿਆ ਵਾ, ਚਾਰ ਪੰਜ ਦਿਨ ਹੋ ਗਏ ਰੋਜ਼ ਪਾਣੀ ਦਾ ਗਲਾਸ ਡੁੱਲਣਾ ਹੀ ਡੁੱਲਣਾ ਵਾ। ਮੈਂ ਰੱਖਿਆ ਹੁੰਦਾ ਆਪਣਾ ਸਿਰਹਾਣੇ ਤੇ ਉਹ ਮੇਰਾ ਹੀ ਹੱਥ ਵੱਜ ਜਾਂਦਾ। ਮੈਂ ਰੋਜ਼ ਚਾਰ ਪੰਜ ਦਿਨ ਹੋ ਗਏ ਆ, ਬਲਰਾਜ ਕਹਿੰਦੇ ਕੋਈ ਇਹੋ ਜਿਹਾ ਦਿਨ ਨਹੀਂ ਜਿੱਦਣ ਸਾਡੇ ਘਰ ਪਾਣੀ ਨਹੀਂ ਡੁੱਲਣ ਡਿਆ ਬੈੱਡਰੂਮ 'ਚ। ਪਾਣੀ ਡੋਲ੍ਹ ਲੈਂਦੀ ਹਾਂ, ਫਿਰ ਮੈਂ ਪੋਚਾ ਲਾ ਦਿੰਦੀ ਹਾਂ, ਇੱਦਾਂ ਹੀ ਚੱਲਦਾ ਰਹਿੰਦਾ। ਇੱਥੇ ਮੈਂ ਸਾਰੇ ਜਿਹੜੇ ਮੈਂ ਪੋਚੇ ਆ ਨਾ ਲਾਤੇ ਆ, ਹੌਲੀ ਹੌਲੀ ਮੈਂ ਲਾਉਣ ਡਈ। ਮੇਰੇ ਨਾ ਲੱਕ ਨੂੰ ਖਿੱਚ ਜਿਹੀ ਬੜੀ ਵੱਜਦੀ ਆ ਤੇ ਬੈਲਟ ਮੈਂ ਲਾਈ ਨਹੀਂ। ਬੈਲਟ ਨਾ ਅਸਲ 'ਚ ਬੈਲਟਾਂ ਮੇਰੇ ਕੋਲ ਦੋ ਤਿੰਨ ਵਾ ਤੇ ਉਹ ਬੈੱਡ 'ਚ ਕੱਢਣ ਵਾਲੀਆਂ ਵਾ ਹਜੇ। ਤੇ ਇੱਥੇ ਨਾ ਜਲ ਅੰਮ੍ਰਿਤਸਰੋਂ ਲਿਆਂਦਾ ਸੀ ਦਰਬਾਰ ਸਾਹਿਬੋਂ ਜਲ, ਤੇ ਨਾ ਮੈਂ ਸਵੇਰੇ ਸਵੇਰੇ ਛਿੱਟਾ ਦੇ ਦਿੰਦੀ ਹਾਂ ਜਲ ਦਾ ਘਰ ਕਿ ਘਰ ਸਾਫ਼ ਸਵਸਥ ਰਵੇ, ਤੇ ਉਹ ਇੱਥੇ ਤਾਂ ਕਰਕੇ ਬਾਹਰ ਹੀ ਰੱਖ ਲਈਦਾ ਵਾ। ਤੇ ਫਿਰ ਜਾਵਾਂਗੇ ਦਰਬਾਰ ਸਾਹਿਬ ਤੇ ਫਿਰ ਨਵਾਂ ਜਲ ਹੋਰ ਲੈ ਕੇ ਆਉਂਗੀ ਮੈਂ। ਪੋਚਾ ਮੈਂ ਪੌੜੀਆਂ ਦੇ ਉੱਤੇ ਤਾਂ ਤੱਕ ਨਹੀਂ ਲਾਇਆ, ਇੱਥੇ ਕੁ ਮੈਂ ਲਾ ਲੈਂਦੀ ਹਾਂ। ਥੱਲੇ ਥੱਲੇ ਸਾਹਮਣੀਆਂ ਸਾਹਮਣੀਆਂ ਪੌੜੀਆਂ 'ਤੇ ਹੀ ਮੈਂ ਲਾਇਆ, ਉਤਲੀਆਂ 'ਤੇ ਫਿਰ ਮੈਂ ਰਹਿਣ ਤਾ, ਮੈਂ ਚਲੋ ਤਾਂ ਇੰਨਾ ਕੀ ਚੜ੍ਹਨਾ ਵਾ, ਲੱਕ ਮੇਰਾ ਫਿਰ ਦੁਖਣ ਡਿਆ ਸੀ। ਤੇ ਇੱਥੇ ਇੱਕ ਸਾਡੇ ਨਾ ਸਿਲੰਡਰ ਭਰਿਆ ਪਿਆ ਆਹ ਵਾਲਾ, ਤੇ ਇੱਕ ਸਿਲੰਡਰ ਸਾਡਾ ਸ਼ਾਇਦ ਖਾਲੀ ਵੀ ਹੋਣ ਵਾਲਾ ਹੋਣਾ ਵਾ ਜਿਹੜਾ ਲੱਗਾ ਵਾ। ਤੇ ਵੇਖ ਲਓ ਮੈਂ ਨਾ ਪੋਚਾ ਹੱਥ ਨਾਲ ਲਾਉਣ ਵਾਲਾ ਵੀ ਲਿਆਈ ਸੀ ਭੁਲੇਖੇ ਨਾਲ, ਜਿੱਦਾਂ ਮੈਨੂੰ ਆਦਤ ਜਿਹੀ ਬਣੀ ਨਾ ਹੱਥ ਨਾਲ ਪੋਚੇ ਲਾਉਣ ਦੀ, ਫਿਰ ਮੈਂ ਰਹਿਣ ਤਾ। ਮੈਂ ਕਿਹਾ ਇੱਕ ਤਾਂ ਟਾਈਮ ਬੜਾ ਲੱਗ ਜਾਣਾ ਵਾ ਮੈਨੂੰ, ਤੇ ਇੱਕ ਮੇਰਾ ਲੱਕ ਅੱਗੇ ਦੁਖਣ ਡਿਆ ਵਾ। ਤੇ ਮੈਂ ਫਿਰ ਉਹ ਪੋਚਾ ਇੱਦਾਂ ਹੀ ਭਿੱਜਿਆ ਪਿਆ ਸੀ, ਮੈਂ ਚਲੋ ਬਾਹਰ ਹੀ ਇਹਨੂੰ ਰੱਖ ਦੂੰਗੀ, ਪਰ ਇਹ ਮੈਂ ਸੁੱਟਤਾ। ਇੱਥੇ ਮੇਰਾ ਥੋੜ੍ਹਾ ਹੀ ਰਹਿ ਗਿਆ ਵਾ ਪੋਚਾ ਲੱਗਣ ਵਾਲਾ, ਬਸ ਲੱਗ ਹੀ ਚੱਲਿਆ ਵਾ। ਨਾ ਜਿਹੜਾ ਲੋਬੀ ਨਾ ਪੂਰਾ ਕਲੀਨ ਹੀ ਇੱਦਾਂ ਲੱਗਣਾ ਜਿੱਦਾਂ ਪਹਿਲਾਂ ਹੀ ਪੋਚੇ ਲੱਗੇ ਆ, ਪਰ ਮੈਂ ਲਾ ਲਏ ਮਾੜੇ ਜਿਹੇ ਨਾ, ਫਿਰ ਮੈਂ ਚਲੋ ਵਧੀਆ ਲੱਗਦਾ ਆਪਣੇ ਆਪ ਨੂੰ ਨਾ, ਮਨ ਨੂੰ ਸਾਫ਼ ਸੁਥਰਾ ਜਿਹਾ ਹੋਏ ਤਾਂ ਵਧੀਆ ਲੱਗਦਾ ਵਾ, ਆਪਣੇ ਆਪ ਨੂੰ ਵੀ ਵਧੀਆ ਲੱਗਦਾ, ਵੇਖਣ ਵਾਲੇ ਨੂੰ ਵਧੀਆ ਲੱਗਦਾ ਵਾ। ਇੱਧਰ ਮੈਂ ਸਟੋਰ 'ਚ ਚਲ ਗਈ ਹਾਂ ਤੇ ਸਟੋਰ 'ਚ ਵੀ ਮੈਂ ਲਾ ਲੂੰਗੀ। ਅੱਗੇ ਅੱਗੇ ਮੈਂ ਲਾਇਆ ਵਾ, ਮੈਂ ਨਾ ਲਾਈਟ ਵੀ ਨਹੀਂ ਔਨ ਕੀਤੀ, ਮੈਂ ਚਲੋ ਅੱਜ ਅੱਗੇ ਅੱਗੇ ਲਾ ਲੈਂਦੇ ਹਾਂ। ਡਾਕਟਰ ਕੋਲ ਜਾਣ ਕਰਕੇ ਮੈਂ ਜਰਾ ਛੇਤੀ ਛੇਤੀ ਡਈ ਹੱਥ ਮਾਰਨ। ਤੇ ਬਾਹਰ ਆ ਗਈ ਹਾਂ ਮੈਂ, ਤੇ ਬਾਹਰ ਦੇ ਵੀ ਪੋਚੇ ਮੈਂ ਜਿਹੜੇ ਲਾ ਲੈਂਦੀ ਹਾਂ ਬੈੱਡਾਂ ਬੁੱਡਾਂ ਦੇ ਥੱਲੇ। ਜੇ ਤੁਹਾਨੂੰ ਮੇਰੀ ਵੀਡੀਓ ਪਸੰਦ ਆਉਂਦੀ ਆ, ਪਲੀਜ਼ ਮੇਰੇ ਚੈਨਲ ਨੂੰ ਸ਼ੇਅਰ, ਸਬਸਕ੍ਰਾਈਬ ਤੇ ਲਾਈਕ, ਕਮੈਂਟ ਜ਼ਰੂਰ ਕਰ ਦਿਆ ਕਰੋ, ਤੇ ਨਾਲ ਦੀ ਨਾਲ ਦੱਬ ਲਿਆ ਕਰੋ ਤੁਸੀਂ ਬੈਲ ਆਈਕਨ। ਤਾਂ ਹੁਣ ਮੇਰੇ ਵਲੌਗ ਜਿਹੜੇ ਆ ਬਹੁਤ ਲੇਟ ਆਇਆ ਵਾ, ਤਾਂ ਹੁਣ ਕੰਟੀਨਿਊ ਮੈਂ ਵਲੌਗ ਪਾਉਂਗੀ ਨਵੇਂ ਨਵੇਂ। ਆਪਣੇ ਪਿਆਰੇ ਪਿਆਰੇ ਕਮੈਂਟ ਕਰਕੇ ਦੱਸਿਆ ਕਰੋ ਕਿ ਤੁਹਾਨੂੰ ਮੇਰੇ ਵਲੌਗ ਜਿਹੜੇ ਉਹ ਕਿੱਦਾਂ ਦੇ ਲੱਗਦੇ ਆ। ਤੇ ਤੁਹਾਨੂੰ ਮੈਂ ਵਲੋਗ ਜਿਹੜੇ ਆ ਇੱਦਾਂ ਹੀ ਕੰਟੀਨਿਊ ਸ਼ੇਅਰ ਕਰਦੀ ਰਹੂੰਗੀ, ਆਪਣੇ ਸਾਫ ਸਫਾਈਆਂ ਦੇ ਤੇ ਆਪਣੇ ਕੰਮ ਧੰਦਿਆਂ ਦੇ, daily routine ਜੋ ਵੀ ਮੈਂ ਕਰਦੀ ਹਾਂ ਦਿਨ 'ਚ, ਦਿਨਚਰਿਆ 'ਚ, ਸਾਰਾ ਤੁਹਾਨੂੰ ਇੱਦਾਂ ਹੀ ਤੁਹਾਡੇ ਨਾਲ ਸ਼ੇਅਰ ਕਰੂੰਗੀ। ਇੱਥੇ ਮੇਰੇ ਲੱਗ ਚੱਲੇ ਸੀ ਪੋਚੇ ਅਤੇ ਆਹ ਵਾਲਾ ਜਿਹੜਾ ਨਾ ਮੈਂ ਪੱਖਾ ਔਨ ਕਰਨਾ ਮੈਨੂੰ ਭੁੱਲ ਗਈ। ਹੁਣ ਮੈਨੂੰ ਇਹ ਕਿ ਮੈਂ ਜੇ ਉੱਧਰ ਗਈ ਨਾ ਤਾਂ ਮੈਨੂੰ ਚੱਪਲਾਂ ਲਾ ਕੇ ਜਾਣਾ ਪੈਣਾ, ਤੇ ਚੱਲ ਪੋਚੇ ਸੁੱਕ ਹੀ ਜਾਣ, ਕਿਉਂਕਿ ਮੇਰੇ ਕੋਲ ਨਾ ਨੰਗੇ ਪੈਰੀਂ ਤੁਰਿਆ ਨਹੀਂ ਗਾ ਜਾਂਦਾ। ਮੈਂ ਪੈਰਾਂ 'ਚ ਕੁਛ ਪਾ ਕੇ ਰੱਖਾਂ ਫਿਰ ਹੀ ਮੇਰੇ ਕੋਲ ਤੁਰਿਆ ਜਾਂਦਾ ਵਾ। ਅਤੇ ਇੱਥੇ ਸਾਈਕਲ ਵੀ ਲੱਗਾ, ਮੈਂ ਨਾ ਰੋਜ਼ ਕਹਿ ਦਿੰਦੀ ਸਾਈਕਲ ਚਲਾਊਂ, ਸਾਈਕਲ ਚਲਾਊਂ, ਪਰ ਵਾਹ ਪੇਸ਼ ਨਹੀਂ ਜਾਂਦੀ। ਹੁਣ ਮੇਰਾ ਲੱਕ ਵੀ ਦੁਖਦਾ ਵਾ, ਪਰ ਮੇਰਾ ਮਨ ਬਹੁਤ ਕਰਦਾ ਵਾ ਕਿ ਮੈਂ ਸਾਈਕਲ ਚਲਾਵਾਂ। ਅਤੇ ਇੱਥੇ ਮੇਰਾ ਥੋੜ੍ਹਾ ਜਿਹਾ ਬਸ ਰਹਿ ਗਿਆ ਵਾ ਪੋਚਾ ਲੱਗਣ ਵਾਲਾ, ਲਮਸ਼ਮ ਮੈਂ ਲਾ ਹੀ ਲਿਆ ਸੀ ਅਤੇ ਥੋੜ੍ਹਾ ਜਿਹਾ ਬਸ ਗੈਲਰੀ 'ਚ ਲਾਉਣ ਵਾਲਾ ਰਹਿ ਗਿਆ ਵਾ। ਅਤੇ ਹੁਣ ਮੈਂ ਨਾ ਬਾਹਰ ਗੈਲਰੀ ਵੱਲ ਨੂੰ। ਲਓ ਜੀ, ਪੋਚੇ ਲੱਗ ਗਏ ਆ ਮੇਰੇ ਸਾਰੇ। ਮੈਟ ਵਿਛਾ ਲੈਂਦੀ ਆ ਪਹਿਲੋਂ ਮੈਂ ਇੱਥੇ। ਆਹ ਮੈਟ ਇੱਥੇ ਵਿਛਾ ਲਈ ਤੇ ਕਿਚਨ ਦੇ ਮੈਟ ਆ, ਤੁਸੀਂ ਅੱਗੇ ਵੇਖੇ ਹੀ ਹੋਣੇ ਆ। ਤੇ ਕਿਚਨ ਵੀ ਪੂਰਾ ਕਲੀਨ ਹੋ ਗਿਆ ਵਾ। ਆਹ ਛੱਲੀਆਂ ਡੈਡੀ ਲਿਆਏ ਤੋੜ ਕੇ, ਭੁੰਨਾਂਗੇ ਸ਼ਾਮਾਂ ਜੀਆਂ ਨੂੰ। ਇੱਥੇ ਵਿਛਾ ਲੈਂਦੀ ਮੈਟ, ਇੱਦਾਂ ਵਿਛਾ ਲਈਦਾ। ਕਿਚਨ ਪੂਰੀ ਕਲੀਨ ਆ, ਭਾਂਡਾ ਛੰਨਾ ਮਾਂਜਿਆ ਗਿਆ ਵਾ। ਆਹ ਰਸ ਪਏ ਇਹ 'ਚ ਨਾ, ਆਹ ਮੈਂ ਸੌਦਾ ਲਿਖਿਆ ਵਾ ਜਿਹੜਾ ਲਿਆਉਣਾ, ਇੱਦਾਂ ਲਿਖ ਲਈਦਾ ਵਾ। ਅੱਜ ਜਾਵਾਂਗੇ ਤੇ ਲਿਆਵਾਂਗੇ। ਆਹ ਰਸ ਸਵੇਰੇ ਸਵੇਰੇ ਚਾਹ ਨਾਲ ਖਾਧੇ ਸੀ। ਆਹ ਨਾ ਤੇਲ ਪਿਆ 'ਚ ਮੈਂ ਬਣਾਈ ਸੀ ਕੋਫਤੇ, ਮੈਂ ਰੱਖ ਲਿਆ, ਮੈਂ ਚੱਲ ਸਬਜ਼ੀਆਂ ਦੋ ਤੜਕਾ ਲੱਗ ਜਾਣਾ ਤੇ ਇਹਦੇ ਵਿੱਚ ਹੀ ਰਹਿਣ ਤਾ ਵਾ ਫਿਲਹਾਲ। ਤੇ ਆਹ ਡੈਰੀ ਦਾ ਪੇਜ ਪਾੜ ਲੈਣਾ, ਪਰਸ 'ਚ ਰੱਖ ਲੂੰਗੀ। ਤੇ ਬਾਕੀ ਆਹ ਵੇਖੋ, ਸਾਰੀ ਸਫਾਈ ਹੋ ਗਈ ਆ। ਆਹ ਪੱਗਾਂ ਇਹਨੂੰ ਸੀਨ ਲੱਗਣ ਵਾਲੀ ਆ। ਆਹ ਕੱਪੜੇ ਉਹ ਜਿਹੜੇ ਮੈਨੂੰ ਯੂਪੀਓਂ ਦਿੱਤੇ ਸੀ ਭਾਬੀ ਹੁਣਾਂ ਨੇ ਸੂਟ, ਤੇ ਇਹਨਾਂ ਨੂੰ ਮੈਂ ਆਪ ਨਹੀਂ ਸਟਿਚ ਕਰਨਾ, ਡਾਕਟਰ ਨੇ ਨਾ ਮੈਨੂੰ ਮਨਾ ਕਰਤਾ ਵਾ ਬਹਿਣ ਵਾਸਤੇ ਵੀ ਡਿਸਕ ਹਿੱਲੀ ਆ। ਤੇ ਆਹ ਪ੍ਰੈਸ ਕਰਨੇ ਆ। ਆਹ ਦੂਜਾ ਫੋਨ ਪਿਆ ਵਾ। ਉਹ ਕੱਪੜੇ ਰਹਿ ਗਏ ਪ੍ਰੈਸ ਕਰਨ ਵਾਲੇ। ਤੇ ਉਹ ਪੌੜੀ ਤੇ ਨਾ ਉਹ ਵਾਲਾ ਜਿਹੜਾ ਬਾਲਟੀ ਆ, ਉਹ 'ਚ ਅੰਬ ਰੱਖੇ ਤੋੜ ਕੇ ਨਾ, ਗਾਲਣਾ ਗੁਲਣਾ ਥੱਲੇ ਸੁੱਟੀ ਜਾਂਦੇ, ਗਲਹਿਰੀਆਂ ਵੀ ਕਹਿੰਦੇ ਉਹਨੂੰ, ਸਾਡੇ ਗਲਹਿਰੀਆਂ ਕਹਿੰਦੇ, ਇੱਥੇ ਗਾਲਣਾ ਕਹਿੰਦੇ ਪੰਜਾਬ 'ਚ। ਉਹ ਬਾਲਟੀ 'ਚ ਪਾਏ ਅੰਬ, ਪੱਕ ਜਾਣਗੇ ਫਿਰ ਖਾਵਾਂਗੇ। ਤੇ ਆਹ ਵਾ ਲੂਬੀ, ਲੂਬੀ ਸਾਫ ਸੁਥਰੀ ਹੋ ਗਈ ਆ। ਅੱਗੇ ਇੱਥੇ ਚਟਾਈ ਵਿਛਾਈ ਦੀ ਸੀ, ਹੁਣ ਕੋਈ ਬਹਿੰਦਾ ਨਹੀਂ ਗਾ, ਏਸੀ 'ਚ ਬਹਿੰਦੇ ਸਾਰੇ। ਤੇ ਪੱਖੇ ਚੱਲਣ ਡੇ, ਹੁਣ ਬੰਦ ਕਰ ਦੇਣੇ, ਪੋਚੇ ਮੈਂ ਲਾ ਲਏ ਆ। ਤੇ ਹਾਂ ਮੇਰਾ ਸਟੈਂਡ ਲੱਗਾ ਪਿਆ ਵਾ। ਹਾਂ ਬੈੱਡਰੂਮ ਵੀ ਹੋ ਗਿਆ ਕਲੀਨ। ਆ ਮੈਂ ਆ। ਤੇ ਚਲੋ ਜੀ, ਕਰ ਲਈ ਇੱਦਾਂ ਦੀ ਸਫਾਈ। ਪੋਚੇ ਅੱਜ ਮੈਂ ਖਲੋ ਕੇ ਲਾਏ, ਮੇਰਾ ਟਾਈਮ ਹੈ ਨਹੀਂ ਸੀ ਇੰਨਾ। ਤੇ ਲਓ ਜੀ, ਤੇ ਇੱਥੇ ਇਸੇ ਦੇ ਨਾਲ ਕਰਦੀ ਹਾਂ ਮੈਂ ਆਪਣੇ ਵਲੌਗ ਦਾ ਇੱਥੇ ਹੀ ਐਂਡ, ਤੇ ਆਪਣਾ ਰੱਖਿਓ ਬਹੁਤ ਸਾਰਾ ਖਿਆਲ। ਮਿਲਦੇ ਆ ਕਿਸੇ ਨੈਕਸਟ ਵੀਡੀਓ ਵਿੱਚ, ਤਦ ਤੱਕ ਲਈ ਬਾਏ ਬਾਏ।